ਮੈਂ ਸਭ ਤੋਂ ਪਹਿਲਾਂ ਤਾਂ ਇੱਕ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਦੀ ਅਪਾਰ ਕਿਰਪਾ ਦੇ ਨਾਲ ਇਹ ਜਿਹੜਾ ਅਹੁਦਾ ਹੈ, ਉਹ ਮਿਲਿਆ ਹੈ। ਦੂਸਰਾ, ਸਾਡੀ ਪਾਰਟੀ ਦੀ ਲੀਡਰਸ਼ਿਪ, ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਜੀ, ਸਾਡੇ ਬਘੇਲ ਸਾਹਿਬ ਜਿਹੜੇ ਸਾਡੇ ਪੰਜਾਬ ਦੇ ਇੰਚਾਰਜ ਨੇ, ਯਾਦਵ ਸਾਹਿਬ ਸਾਬਕਾ ਇੰਚਾਰਜ ਜਿਹੜੇ ਸਾਡੀ ਪਾਰਟੀ ਦੇ ਹੈ, ਤੇ ਅਜੇ ਮਾਕਨ ਜੀ ਜਿਹੜੇ ਦਿੱਲੀ 'ਚ ਸਾਡੇ ਬੜੇ ਸੀਨੀਅਰ ਲੀਡਰ ਨੇ, ਪੰਜਾਬ ਦੇ ਸਾਡੇ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਸਾਹਿਬ, ਬਾਜਵਾ ਸਾਹਿਬ ਤੇ ਸਾਰੀ ਲੀਡਰਸ਼ਿਪ ਦੀ ਮਿਹਰਬਾਨੀ ਦੇ ਨਾਲ ਜੋ ਪਿਛਲੇ ਪਾਰਲੀਮੈਂਟ ਦੇ ਇਲੈਕਸ਼ਨ ਦੌਰਾਨ ਇਹਨਾਂ ਸਾਰਿਆਂ ਨੇ ਸਿਫਾਰਿਸ਼ ਕਰਕੇ ਮੈਨੂੰ ਇਸ ਹਲਕੇ ਤੋਂ ਇਲੈਕਸ਼ਨ ਤੇ ਉਤਾਰਿਆ ਤੇ ਉਹ ਜਿੱਤ ਜਿਹੜੀ ਹੋਈ ਹੈ, ਉਸ ਜਿੱਤ ਦੇ ਸਦਕਾ ਅੱਜ ਪਾਰਲੀਮੈਂਟ ਦੀ ਜੋ ਇੱਕ ਕੰਸਲਟੇਟਿਵ ਕਮੇਟੀ ਦੇ ਵਿੱਚ ਮੈਨੂੰ ਮੈਂਬਰ ਲਿਆ ਗਿਆ ਇੰਡੀਆ ਦਾ, ਤੇ ਦੂਸਰਾ ਨਾਲ ਹੀ FCI ਦਾ ਜਿਹੜਾ ਹੈ ਉਹ ਚੇਅਰਮੈਨ ਪੰਜਾਬ ਦਾ ਲਾਇਆ ਹੈ। ਇਸ ਕਰਕੇ ਮੈਂ ਧੰਨਵਾਦ ਕਰਦਾ ਸਾਰੀ ਪਾਰਟੀ ਦਾ ਤੇ ਸ਼ੁਕਰਾਨਾ ਕਰਦਾ ਪਰਮਾਤਮਾ ਦਾ ਕਿ ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਇਹ ਅਹੁਦਾ ਸੰਭਾਲਿਆ ਹੈ। ਤੇ ਮੇਰੀ ਇਹੀ ਮੈਨੂੰ ਲੱਗਦਾ ਹੈ ਕਿ ਪਰਮਾਤਮਾ ਕਿਰਪਾ ਕਰੇ ਕਿ ਚੰਗੇ ਕੰਮ ਕਰਕੇ ਤੇ ਇਸ ਅਹੁਦੇ ਨੂੰ ਸਹੀ ਪਾਵਰਾਂ ਨਾਲ ਵਰਤ ਕੇ ਲੋਕਾਂ ਦੀ ਭਲਾਈ ਕੀਤੀ ਜਾਵੇ, ਉਹ ਮੈਂ ਪੂਰੀ ਕੋਸ਼ਿਸ਼ ਕਰਾਂਗਾ।
ਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਤੁਹਾਡੇ ਦਫ਼ਤਰ ਪਹੁੰਚੇ ਨੇ।
ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸ਼ੇਰ ਸਿੰਘ ਘੁਬਾਇਆ, ਸਾਂਸਦ ਜ਼ਿਲ੍ਹਾ ਫਿਰੋਜ਼ਪੁਰ ਤੋਂ, ਜਿਨ੍ਹਾਂ ਨੂੰ ਸੈਂਟਰ ਸਰਕਾਰ ਤੋਂ ਪੰਜਾਬ ਵਿੱਚ FCI ਦੇ ਚੇਅਰਮੈਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਮੈਂ ਉਹਨਾਂ ਨੂੰ ਚੇਅਰਮੈਨ ਬਣਨ ਤੇ ਬਹੁਤ ਹੀ ਲੱਖ ਲੱਖ ਵਧਾਈ ਦਿੰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ। ਅੱਜ ਉਹ ਜ਼ਿਲ੍ਹਾ ਫਾਜ਼ਿਲਕਾ ਦੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਉਪ ਦਫ਼ਤਰ ਵਿੱਚ ਪਹੁੰਚੇ ਹਨ। ਉਹਨਾਂ ਦੇ ਮੈਂ ਇੱਥੇ ਪਹੁੰਚਣ ਦੇ ਮੈਂ ਉਹਨਾਂ ਦਾ ਨਿੱਘਾ ਸਵਾਗਤ ਕਰਦਾ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਅਜੀਜ਼ ਡਾਕਟਰ ਜਸਪਾਲ ਜੱਸੀ ਜੀ, ਸੁਰਿੰਦਰਪਾਲ ਸਿੰਘ ਬਿੱਲੂ ਜੀ, ਮਿਲਨ ਸਚਦੇਵਾ ਜੀ, ਗੋਲਡੀ ਡੋਡਾ ਜੀ, ਵਿਕਟਰ ਛਾਬੜਾ ਜੀ ਵਿਸ਼ੇਸ਼ ਤੌਰ ਤੇ ਉਹਨਾਂ ਨਾਲ ਪਹੁੰਚੇ ਹਨ। ਮੈਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਵੀ ਜੀ ਆਇਆਂ ਆਖਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਘੁਬਾਇਆ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ।